ਚੱਲ ਸੌਂ ਗਿਆ ਵਾ ਮਸਾਂ ਹੀ। ਮੇਰਾ ਤਾਂ ਉਂਤਰਾ ਸਿਰ ਪਾਟਣ ਡਿਆ ਵਾ। ਕਿੰਨੇ ਚਿਰ ਦੇ ਗਏ ਆ ਵੀ ਹੁਣ ਤੁਸੀਂ ਆ ਜਾਓ। ਮੇਰੇ ਕੋਲ ਹੁਣ ਸਾਂਭੇ ਜਾਂਦੇ ਆ ਨਿਆਣੇ? ਹੱਦ ਹੀ ਹੋਈ ਇਹਨਾਂ ਵਾਲੀ। ਚੁੱਪ ਕਰਕੇ ਨਿਕਲ ਜਾਣਾ ਵਾ ਤੇ ਮੁੜ ਕੇ ਉੱਥੇ ਇੱਕ ਪਤਾ ਨੀ ਕੀ ਕਰਦੀ ਹੋਣੀ ਆ। ਇਹਦੇ ਤੇ ਸ਼ਾਪਿੰਗ ਨਹੀਂ ਮਾਣ। ਆਂਦੀ ਹੋਣੀ ਆ ਵੀ ਲੈ ਦੇ ਤੇ ਉਹ ਵੀ ਲੈ ਦੇ। ਮੈਂ ਮਰਨ ਡਈ ਪੀੜ ਦੇ ਨਾਲ, ਮੈਂ ਕੀ ਕਰਾਂ? ਮੇਰਾ ਤਾਂ ਸਰੀਰ ਹੀ ਨਹੀਂ ਕੰਮ
ਕੀ ਗੱਲ ਹੋ ਗਈ ਆ? ਖਿਜਣ ਡਈ ਆ, ਹੈਂ?
ਖਿਜਾਂ ਨਾ ਤੇ ਕੀ ਕਰਾਂ?
ਆ ਸੌਂ ਗਿਆ ਨਿੱਕਾ?
ਮਸਾਂ ਹੀ ਸੁੱਤਾ ਜੇ, ਥੋੜਾ ਸਤਾਉਂਦਾ ਵੇ।
ਉਹ ਚੱਲ ਕੋਈ ਗੱਲ ਨਹੀਂ, ਫੇਰ ਕੀ ਆ।
ਮੇਰੀ ਗੱਲ ਸੁਣੋ। ਮੈਂ ਠੀਕ ਨੀ ਗੀ ਤੇ ਮੈਨੂੰ ਦਵਾਈ ਲਿਆ ਦੋ ਹਾਂ।
ਕੀ ਤੈਨੂੰ ਗੋਲੀ ਵੱਜੀ ਆ? ਚੰਗੀ ਭਲੀ ਤੇ ਹੈਗੀ ਆ ਤੂੰ, ਹੈਂ?
ਮੈਂ ਵੇਖਣ ਨੂੰ ਚੰਗੀ ਲੱਗਦੀ ਆ ਨਾ? ਮੇਰੇ ਕੋਲ ਪੁੱਛ ਕੇ ਵੇਖੋ ਮੈਂ ਕਿੱਦਾਂ ਤੁਰੀ ਫਿਰਨ ਡਈ ਆ। ਤੁਹਾਨੂੰ ਤੇ ਬਸ ਗੱਲਾਂ ਹੀ ਆਉਂਦੀਆਂ ਵਾ ਨਾ, ਤੁਸੀਂ ਕਦੀ ਨਾ ਕਿਹਾ ਕਰੋ ਵੀ ਤੂੰ ਸੱਚ ਬੋਲਦੀ ਆ।
ਨਹੀਂ, ਮੇਰੀ ਗੱਲ ਸੁਣ, ਤੂੰ ਇੱਥੇ ਘਰ ਬੈਠੀ ਕਰੀ ਜਾਨੀ ਮੈਂ ਬਿਮਾਰ ਆ, ਬਿਮਾਰ ਆ। ਆ ਮੈਂ ਸਵੇਰ ਦੇ ਦੋ ਫੇਰੇ ਬੁਲਾਏ ਮੋਟਰਸਾਈਕਲ ਤੇ ਉਹ ਹਰਚੋਵਾਲ ਤੱਕ। ਮੈਨੂੰ ਪੁੱਛਿਆ ਵੀ ਤੇਰਾ ਕੀ ਹਾਲ ਵਾ, ਹੈਂ? ਆਉਂਦੇ ਆਪਣੀਆਂ ਘੋੜੀਆਂ ਸੁਣਾਉਣ ਲੱਗ ਪਈ ਆਂ ਤੂੰ।
ਤੇ ਜਦੋਂ ਨਹੀਂ ਮੇਰਾ ਸਰੀਰ ਠੀਕ ਤੇ ਮੈਂ ਕਹਿਣਾ ਹੀ ਆ।
ਕਹਿਣਾ ਹੀ ਆ।
ਤੁਸੀਂ ਆਪਣੀਆਂ ਡਹਿ ਪੈਂਦੇ ਜੇ ਆਣ ਕੇ ਕਰਨ।
ਉਹੀ ਗੱਲ ਆ। ਤੂੰ ਤੇ ਨਾ ਮੇਰਾ ਦਿਮਾਗ ਲੱਗਦਾ ਉਤਰਾ ਖਰਾਬ ਕਰ ਦੇਣਾ ਵਾ।
ਨਾ ਮੈਂ ਤਾਂ ਸਾਰੇ ਟੱਬਰ ਦਾ ਦਿਮਾਗ ਖਰਾਬ ਕਰਨ ਡਈ ਆ, ਹੈਂ? ਤੁਸੀਂ ਨਹੀਂ ਕੀਤਾ ਸਾਰਿਆਂ ਨੇ ਮੇਰਾ ਦਿਮਾਗ ਖਰਾਬ?
ਖਰਾਬ ਕੀਤਾ।
ਰਲ ਮਿਲ ਕੇ ਮੇਰੇ ਦਿਵਾਲੇ ਹੋਏ ਜੇ। ਜੇ ਮਰ ਜੂੰਗੀ ਨਾ ਤੇ ਠੰਡ ਪੈ ਜੂ ਤੁਹਾਨੂੰ ਸਾਰੇ ਟੱਬਰ ਨੂੰ।
ਉਹ ਤੇਰੇ ਵਰਗੇ ਨਹੀਂ ਮਰਦੇ ਹੁੰਦੀਆਂ, ਐਵੇਂ ਗੱਲਾਂ ਹੀ ਆ, ਉਹੀ ਗੱਲਾਂ ਕਰੀ ਜਾਂਦੀ ਹੁੰਦੀ ਆ, ਮਰ ਜਾਣਾ, ਮਰ ਜਾਣਾ, ਮਰ ਜਾਣਾ।
ਮੈਂ ਤੁਹਾਨੂੰ ਇੱਕ ਗੱਲ ਦੱਸਦਾਂ, ਮੇਰੇ ਤੋਂ ਬਿਨਾਂ ਤੁਹਾਨੂੰ ਪੁੱਛਣਾ ਵੀ ਕਿਸੇ ਨੇ ਨਹੀਂ ਆ। ਤੇ ਫੇਰ ਤੁਸੀਂ ਰੋਇਆ ਕਰਨਾ ਅੱਖਾਂ 'ਚ ਘਸੁੰਨ ਦੇ ਦੇ ਕੇ।
ਪੁੱਛਣਾ ਨੀ ਕਿਸੇ ਨੇ। ਉਹ ਚੰਗਾ ਚੰਗਾ।
ਚੰਗਾ ਚੰਗਾ।
ਮੇਰੀ ਗੱਲ ਸੁਣ, ਜ਼ਬਾਨ ਘੱਟ ਚਲਾ, ਮੁੰਡਾ ਉੱਠ ਪਿਆ ਨਾ, ਇਹਨੇ ਫੇਰ ਚੀਂ ਚੀਂ ਕਰਨ ਨੂੰ ਨਹੀਂ ਹਟਣਾ।
ਹੁਣ ਨਹੀਂ ਉੱਠਣਾ ਇਹਨੇ, ਬਥੇਰਾ ਸਤਾ ਲਿਆ ਵਾ।
ਹਾਂ।
ਹੁਣ ਸੁੱਤਾ ਰਹਿਣਾ ਇਹਨੇ।
ਤੇ ਉਹ ਕੀ ਕਹਿੰਦੇ, ਕਦੋਂ ਤੱਕ ਆਉਣਾ ਹੋਣਗੇ?
ਮੈਨੂੰ ਨਹੀਂ ਪਤਾ, ਨਹੁੰ ਤੁਹਾਡੀ ਦਾ ਪਤਾ ਹੀ ਹੈ ਨਾ ਤੁਹਾਨੂੰ, ਜ਼ਬਾਨ ਬੜੀ ਮੂਦੀ ਆ। ਕਿਤੇ ਗੋਲ ਗੱਪੇ ਖਾਂਦੀ ਹੋਣੀ, ਕਿਤੇ ਕੁਛ ਖਾਂਦੀ ਹੋਣੀ ਆ। ਉਹਨੇ ਕਿਹੜਾ ਘਰ ਛੇਤੀ ਆਉਣਾ।
ਉਹ ਜਾਣ ਦਿਆ ਕਰ, ਉੱਤੋਂ ਗੋਡੇ ਗੋਡੇ ਠੰਡ ਵਾ, ਬਿੱਲੀ ਨੂੰ ਚੂਹਿਆਂ ਦੇ ਸੁੱਕਣ ਦੇ, ਇਹ ਗੋਲ ਗੱਫੇ ਖਾਂਦੀ ਹੋਣੀ ਆ ਇਹ। ਉਹਨਾਂ ਨੂੰ ਹੋਰ ਕੋਈ ਕੰਮ ਹੋ ਭਲਾ?
ਮੈਨੂੰ ਪਤਾ ਲੁਤਰੋ ਦਾ।
ਆਪਣਾ ਦਿਮਾਗ ਨਾ ਕਿ ਸਿੱਧੇ ਕੰਮ ਵੱਲ ਤੋਰਿਆ ਕਰ।
ਮੇਰਾ ਸਿੱਧੇ ਕੰਮ ਵਾਲੀ ਆ, ਤੁਸੀਂ ਬਹੁਤੀਆਂ ਨਾ ਗੱਲਾਂ ਨਾ ਕਰੋ।
ਤੂੰ ਦੀ ਵਿਆਹੀ ਆਈ, ਕਦੀ ਕੋਈ ਚੱਜ ਦੀ ਗੱਲ ਨਹੀਂ ਕੀਤੀ ਕਦੇ ਲੈ ਵੀ।
ਮੈਂ ਕਿੱਥੋਂ ਚੱਜ ਦੀ ਗੱਲ ਕਰਨੀ ਆ? ਚੱਜ ਦੀਆਂ ਗੱਲਾਂ ਤੁਹਾਨੂੰ ਆ ਗਈਆਂ ਸਾਰਿਆਂ ਨੂੰ। ਮੈਂ ਤਾਂ ਮਾੜੀ ਆ ਤੇ ਮਾੜੀ ਰਹਿਣਾ ਵਾ, ਮੈਂ ਚੰਗੀ ਨਹੀਂ ਬਣ ਸਕਦੀ, ਜੋ ਤੁਸੀਂ ਮਰਜ਼ੀ ਕਰ ਲਓ।
ਅਜੇ ਤੈਨੂੰ ਕੱਲ ਦਵਾਈ ਲਿਆ ਕੇ ਦਿੱਤੀ, ਦੋ ਦਿਨ ਪਹਿਲਾਂ ਤੈਨੂੰ ਦਵਾਈ ਲਿਆ ਕੇ ਦਿੱਤੀ, ਮਰਨਾ ਦਵਾਈਆਂ ਖਾ ਖਾ ਕੇ।
ਤੇ ਕੀ ਕਰਾਂ ਫਿਰ? ਦਵਾਈ ਨਾ ਖਾਵਾਂ ਤੇ ਕੀ ਕਰਾਂ?
ਕੀ ਕਰਾਂ ਇੱਥੇ?
ਨਾ ਖਾਊਂਗੀ ਤੇ ਤਾਂ ਵੀ ਤੇ ਮਰਨਾ ਹੀ ਆ।
ਆ ਨਾ ਦਿਮਾਗ ਨੂੰ ਨਾ ਕਿ ਟਿਕਾਣੇ ਲਾ ਕੇ ਵਧੀਆ ਤਰੀਕੇ ਨਾਲ ਰਿਹਾ ਕਰ, ਨਾ ਸੋਚ ਹੋਰ ਕਿਸੇ ਪਾਸੇ ਖੜਿਆ ਕਰ।
ਆ ਸੋਚਾਂ ਨੇ ਮੈਨੂੰ ਲੈ ਕੇ ਬਹਿ ਜਾਣਾ ਇੱਕ ਦਿਨ, ਵੇਖ ਲਿਓ। ਤੁਸੀਂ ਜਿਹੜਾ ਮੇਰੇ ਤੋਂ ਉਲਟ ਚੱਲਦੇ ਜੇ ਨਾ, ਇਸੇ ਕੰਮ ਨੇ ਮੈਨੂੰ ਮਾਰਨਾ। ਹੁਣ ਵੇਖ ਲਾ, ਜਿੱਦ ਚ ਆਣ ਕੇ ਕੁੜੀ ਉੱਥੇ ਹੀ ਘੱਲੀ ਆ ਨਾ, ਮੈਨੂੰ ਤੇ ਨਹੀਂ ਨਾ ਪੁੱਛਿਆ, ਮੈਨੂੰ ਤੇ ਕੱਖੋਂ ਹੌਲੀ ਕਰਕੇ ਰੱਖਤਾ ਤੁਸੀਂ ਸਾਰੇ ਟੱਬਰ ਨੇ।
ਅੱਗੇ ਤੇਰੀਆਂ ਹੀ ਮੰਨੀਆਂ ਸੀ ਨਾ, ਤੇ ਸਾਰਾ ਘਰ ਦਾ ਬੇੜਾ ਗਰਕ ਕਰਾ ਕੇ ਤੇ ਹੁਣ ਬਹਿ ਗਈ ਸੀ ਤੂੰ, ਠੀਕ ਆ? ਜੇ ਹੁਣ ਮਸਾਂ ਮਸਾਂ ਮਹਾਰਾਜ ਨੇ ਸਾਡੀ ਸੁਣੀ ਆ ਨਾ ਸਾਡੀ ਧੀ ਦੀ, ਤੇ ਹੁਣ ਉਹਦਾ ਘਰ ਵਸਣ ਦੀ।
ਘਰ ਵਸਣ ਦੀ ਉਹਦਾ, ਤੁਹਾਨੂੰ ਕੀ ਪਤਾ ਘਰ ਵਸਣ ਡਿਆ ਵਾ?
ਅੱਗੇ ਤੇਰੀਆਂ ਹੀ ਮੰਨੀਆਂ, ਇੱਥੋਂ ਤੱਕ ਪਹੁੰਚੇ ਆ।
ਚੰਗਾ, ਤੇ ਜਿਹੜੀ ਉਹਦੀ ਹੈਗੀ ਆ ਨਾ ਸੱਸ, ਉਹਨੇ ਪਤਾ ਨਹੀਂ ਉਹਦਾ ਕੀ ਹਾਲ ਕੀਤਾ ਹੋਣਾ। ਤੁਹਾਡਾ ਕੀ ਇਰਾਦਾ, ਉਹ ਬੜੀ ਸਿੱਧੀ ਬੁੱਢੀ ਆ? ਉਹ ਜਿੰਨੀ ਵਿੰਗੀ ਆ ਨਾ, ਮੈਨੂੰ ਪਤਾ ਵਾ।
ਉਹ ਚੁੱਪ ਕਰ ਜਾਗਾ।
ਜਿੱਦਾਂ ਤੁਹਾਡੀ ਧੀ ਦੀ ਗੁੱਤ ਮਰੋੜ ਕੇ ਕੱਢੂਗੀ ਨਾ ਘਰੋਂ, ਤੁਹਾਡੀ ਫੇਰ ਅੱਖਾਂ ਖੁੱਲਣੀਆਂ ਹੁਣ, ਵੇਖੀ ਜਾਓ।
ਉਹ ਕੋਈ ਕਿਸੇ ਨੂੰ ਕੱਖ ਨਹੀਂ ਕਹਿੰਦਾ ਹੁੰਦਾ।
ਆਹੋ।
ਸਾਨੂੰ ਪਤਾ ਸਾਡੀ ਧੀ ਦਾ।
ਕੱਖ ਨਹੀਂ ਕਹਿੰਦਾ ਇੱਥੇ, ਤੁਹਾਨੂੰ ਪਤਾ ਕੱਖ ਨਹੀਂ ਕਹਿੰਦਾ, ਮੈਨੂੰ ਪਤਾ ਨਾ ਕਿੱਦਾਂ ਦੀ ਜਨਾਨੀ ਆ।
ਉਹੀ ਗੱਲ ਆ। ਕਿਤੇ ਫੋਨ ਨਾ ਕਿਤੇ ਭੁੱਲ ਕੇ ਕਿਤੇ ਘਰ ਬੈਠੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਆੜੀ ਦਵਾਈ ਲੈਂਦੀ ਆ, ਮੈਂ ਤੇਰਾ ਸਿਰ ਪਾੜ ਦੇਣਾ ਤੇਰੇ ਮਸਾਂ ਗੱਲ।
ਮੈਂ ਤਾਂ ਨਹੀਂ, ਮੇਰਾ ਸਿਰ ਪਾੜ ਹੀ ਦੋ ਤੁਸੀਂ।
ਪਾੜ ਦੋ ਇੱਥੇ।
ਕਰ ਲਓ ਆਪਣੀ ਰੀਝਾਂ ਪੂਰੀਆਂ, ਮਾਰ ਦੋ ਮੈਨੂੰ।
ਮਾਰ ਦੋ।
ਆਹ ਵੇਖੋ, ਜਦ ਦਫਾ ਹੋਵੋ ਇੱਥੋਂ।
ਚੁੱਪ ਕਰ ਜਾ, ਬਕਵਾਸ ਨਾ ਕਰਿਆ ਕਰ ਬਹੁਤੀ। ਆ ਤੇ ਮੁੰਡਾ ਸੁੱਤਾ, ਤੇਰੇ ਮੈਂ ਚਪੇੜ ਸੱਟਣੀ ਤੇਰੇ ਬੂਥੇ ਤੇਰੇ ਤੇ ਇੱਕ।
ਚਪੇੜਾਂ ਹੀ ਖਾਣੀਆਂ ਹੁਣ ਮੈਂ ਬੁੱਢੇ ਬਾਰੇ ਕੇ ਹੋਰ ਮੈਂ ਕੀ ਖਾਣਾ ਵਾ? ਕਿੱਦਾਂ ਜ਼ਬਾਨਾਂ ਚਲਾਉਂਦੇ ਆ। ਦਵਾਈ ਕਿਹਾ ਹੀ ਇੱਕ ਲੈ ਦੋ ਤੇ ਸਿਰ ਦੇ ਵਾਲਾਂ ਨੂੰ ਬੰਦਾ ਪੈਣ ਡਿਆ ਵਾ। ਇਹਨੇ ਸਾਥ ਦੇਣਾ ਕੱਲ ਨੂੰ। ਇਹਦਾ ਤਾਂ ਇਰਾਦਾ ਜਿਹੜੀ ਕੱਲ ਮਰਦੀ ਅੱਜ ਮਰੇ। ਤੇ ਦਫਾ ਹੋਵੋ। ਕਹਿੰਦਾ ਘੜੀ ਲੰਮੇ ਪੈ ਜਾਨੀ, ਮੈਂ ਕੀ ਕਰਾਂ ਫਿਰ।
ਕਿਸੇ ਨੂੰ ਚਾਹ ਨਹੀਂ ਪੁੱਛਣੀ, ਕਿਸੇ ਨੂੰ ਪਾਣੀ ਨਹੀਂ ਪੁੱਛਣਾ। ਮੈਂ ਬਿਮਾਰ ਆ, ਮੈਂ ਬਿਮਾਰ ਆ, ਮੈਂ ਮਰ ਜਾਣਾ ਇਹ। ਉਹ ਜਾਂ ਮਰ ਜਾ ਤੇ ਕਿਤੇ ਘਰ ਸੌਖਾ ਹੋ ਜਾਊਗਾ ਤੇ ਸਾਡੀ ਧੀ ਵੀ ਵਸ ਜਾਊਗੀ। ਇਹਨੇ ਤਾਂ ਫਰਕ ਹੈ ਘਰ ਦਾ ਬੇੜਾ ਗਰਕ ਕਰ ਛੱਡਿਆ ਜਨਾਨੀ ਨੇ, ਹੈਂ। ਇਹ ਤੇ ਵੇਂਦੀ ਕੱਖ ਨਹੀਂ ਬੋਲਣ ਲੱਗੀ। ਕਦੀ ਆਹ ਹੋ ਗਿਆ, ਕਦੀ ਉਹ ਹੋ ਗਿਆ, ਕਦੀ ਇਹ ਹੋ ਗਿਆ। ਹੱਦ ਹੋਈ ਇਹਦੇ ਵਾਲੀ। ਯਾਰ ਪਤਾ ਨਹੀਂ ਕਦੋਂ ਗਲੋਂ ਲੱਥਣਾ ਗੰਦ ਨੇ ਇਹਨੇ।
ਪਿੰਦਰ ਆਉਣਗੇ ਨਾ ਤੇ ਫੇਰ ਹੀ ਅੰਦਰੋਂ ਬਾਹਰ ਨਿਕਲਾਂਗੀ। ਹੋਰ ਤੇ ਚਲੋ ਬਾਕੀ ਤੇ ਸਾਰੇ ਮੈਂ ਮੰਨਦੀ ਕਿ ਮੰਮੀ ਮੇਰੇ ਨਾਲ ਗੁੱਸੇ ਆ, ਤਾਂ ਕਰਕੇ ਨਹੀਂ ਮੇਰੇ ਨਾਲ ਬੋਲਦੇ ਹੈਗੇ। ਤੇ ਦੀਦੀ ਵੇ ਹਾਂ, ਦੀਦੀ ਮੰਮੀ ਤੋਂ ਵੱਧ ਕਰਦੇ ਨੇ ਮੇਰੇ ਨਾਲ। ਵੇਂਹਦੇ ਹੀ ਬੜਾ ਔਖਾ ਵਾ ਮੇਰੇ ਵੱਲ, ਵੀ ਜਿੱਦਾਂ ਮੈਨੂੰ ਖਾ ਹੀ ਜਾਣਾ ਹੁੰਦਾ। ਪਤਾ ਨਹੀਂ ਮੈਂ ਕੀ ਪਾਪ ਕਰਤਾ ਵਾ।
ਚਲ ਮੈਨੂੰ ਤਾਰ ਦੋ ਇੱਥੇ। ਚਲ ਆ ਜਾਓ।
ਗਈ ਤੇ ਮੁੰਡੇ ਦੇ ਕੱਪੜੇ ਲੈਣ ਸੀ ਤੇ ਕਿੰਨੀਆਂ ਚੀਜ਼ਾਂ ਤੂੰ ਆਪਣੀਆਂ ਲੈ ਆਈ ਆ। ਚੱਲ ਹੁਣ ਮੰਮੀ ਨੂੰ ਨਾ ਦੱਸੀ ਹੁਣ।
ਖਤਮ ਸਮਾਨ ਹੋਏ ਤੇ ਲੈਣਾ ਨਹੀਂ ਹੋਈਦਾ। ਮੰਮੀ ਨੂੰ ਨਾ ਦੱਸੀ।
ਚੱਲ
ਚਲ ਆ ਜਾਓ।
ਚੱਲ ਹੁਣ ਨਾ ਆਪਣੇ ਕੱਪੜੇ ਜਿਹੜੇ ਨਾ ਮੰਮੀ ਨੂੰ ਦਿਖਾਈਂ ਹੁਣ।
ਕਿਉਂ, ਮੰਮੀ ਦਾ ਡਰ ਮਾਰਿਆ ਮੈਨੂੰ ਮੰਮੀ ਨੂੰ?
ਉਹ ਡਰ ਤਾਂ ਨਹੀਂ ਮਾਰਿਆ, ਐਵੇਂ ਉਹਨੇ ਕਹਿਣਾ ਨਿਆਣੇ ਦੇ ਕੱਪੜੇ ਲੈਣ ਗਈ ਤੇ ਆਪਣੇ ਚੁੱਕ ਲਿਆਈ ਆ ਹੁਣ।
ਵੈਸੇ ਗੱਲ ਵੀ ਤੁਹਾਡੀ ਸਹੀ ਆ।
ਹਾਂ।
ਫੇਰ ਰੌਲਾ ਪਾਊਗੀ।
ਆਹੋ, ਇਹਨੂੰ ਲੁਕਾ ਲਾ ਹੁਣ ਤੂੰ।
ਮੈਂ ਆਪਣਾ ਸੂਟ ਲੁਕਾ ਹੀ ਲੈਣੀ ਆ, ਫੇਰ ਨਾ ਕਿਤੇ ਆ ਜੇ।
ਨੀ ਇੱਧਰ ਨੂੰ ਕਰ ਹਾਂ, ਕੀ ਲੁਕਾਈ ਜਾਨੀ ਆ?
ਕੁਛ ਨਹੀਂ ਮੰਮੀ, ਆ ਸਰਾਣਾ ਸਹੀ ਕਰਨ ਡਈ।
ਪਰੇ ਕਰ ਹਾਂ ਜਰਾ ਕੁ ਸਰਾਣਾ। ਹਾਏ ਨੀ ਮੈਂ ਮਰ ਜਾਂ। ਨੀ ਮੈਨੂੰ ਤੇ ਪਹਿਲਾਂ ਹੀ ਪਤਾ ਸੀਗਾ, ਹੈਂ, ਵੀ ਜਿਹੜਾ ਸਵੇਰ ਦੀ ਗਈ ਆ, ਸ਼ਾਮਾਂ ਪੈ ਗਈਆਂ ਵਾ, ਕਰਤੂਤਾਂ ਮਾੜੀਆਂ ਕਰਨ ਡਈ ਉੱਥੇ ਤੂੰ। ਆਹੋ ਕਰਤੂਤਾਂ ਕੀਤੀਆਂ ਨਾ, ਆਪਣਾ ਥੱਬਾ ਹਰਾ ਸਮਾਨ ਲੈ ਕੇ ਆ ਗਈ ਆ। ਪੈਸੇ ਤੇ ਮੈਂ ਦਿੱਤੇ ਤੈਨੂੰ ਮੁੰਡੇ ਦੇ ਕੱਪੜੇ ਲਿਆਉਣ ਨੂੰ, ਹੈਂ?
ਤੇ ਮੰਮੀ, ਮੇਰੇ ਕੋਲ ਸਮਾਨ ਹੈਗਾ ਸੀ, ਫਿਰ ਕੀ ਹੋਇਆ ਜੇ ਮੈਂ ਲੈ ਲਿਆ? ਤੇ ਨਾਲੇ ਮੇਰੇ ਕੋਲ ਵੀ ਥੋੜੇ ਜਿਹੇ ਪੈਸੇ ਸੀ, ਮੈਂ ਉਹਨਾਂ ਦਾ ਲਿਆ ਵਾ, ਤੁਹਾਡਿਆਂ ਦਾ ਨਹੀਂ ਲਿਆ।
ਬੜੇ ਤੂੰ ਆਪਣੇ ਪੈਸਿਆਂ ਦਾ ਲਿਆ ਸੀ, ਕਿੱਥੋਂ ਆਏ ਤੇਰੇ ਕੋਲ ਪੈਸੇ?
ਤੇਰਾ ਪਿਓ ਦਿੰਦਾ ਹੋਣਾ ਪੈਸੇ ਤੈਨੂੰ?
ਕਿਉਂ, ਮੈਂ ਸੂਟ ਨਹੀਂ ਸੀਂਦੀ? ਮੈਂ ਸਵਾਈ ਕਰਦੀ, ਮੈਂ ਆਪਣੇ ਕੋਲ ਰੱਖਣੀ ਕਈ ਪੈਸੇ।
ਬੜੀ ਸਵਾਈ ਕਰਨੀ ਆ। ਆ ਜਦੋਂ ਦਾ ਮੁੰਡਾ ਹੋਇਆ ਵਾ, ਉਦੋਂ ਦੀ ਕਿੰਨੀ ਕੁ ਸਵਾਈ ਆਉਂਦੀ ਤੈਨੂੰ?
ਤੇ ਇੱਕ ਦੋ ਸੂਟ ਸੀ ਲਿਆ ਸੀ ਮੈਂ, ਤੇ ਹੁਣ ਮੈਨੂੰ ਸਮਾਨ ਚਾਹੀਦਾ ਸੀ, ਮੈਂ ਲੈਣਾ ਸੀਗਾ।
ਵੇਖ ਇਹਦਾ ਹਾਲ ਹੈ, ਦੱਸ, ਆਹ ਚੀਜ਼ਾਂ ਤੇਰੇ ਕੋਲ ਪਹਿਲਾਂ ਨਹੀਂ ਹੈਗੀਆਂ?
ਤੁਸੀਂ ਆਉਂਦਾ ਹੀ ਮੰਮੀ ਨਾ ਪਾਣੀ ਨਾ ਧਾਣੀ ਲੜਨ ਲੱਗ ਪੈਂਦੇ ਹੋ।
ਨਾ ਤੈਨੂੰ ਦਿੰਨੀ ਜੂਸ ਲਿਆ ਕੇ ਮੈਂ।
ਜੂਸ ਤੇ ਆਪਾਂ ਮੰਮੀ ਪੀ ਕੇ ਆਏ ਆ, ਤੁਸੀਂ ਮੈਨੂੰ ਕੀ ਪਿਆਉਣਾ ਵਾ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਤੇਰੀ ਜ਼ੁਬਾਨ ਤੇ ਮੋਦੀ ਫਿਰਦੀ ਆ, ਜਾਂ ਗੋਲ ਗੱਪਿਆਂ ਨੂੰ ਟੱਕ ਲਾਇਆ ਹੋਣਾ, ਜੂਸ ਨੂੰ ਲਾਇਆ ਹੋਣਾ ਵਾ।
ਅਸੀਂ ਗੋਲ ਗੱਪੇ ਨਹੀਂ ਖਾਦੇ, ਆਪਾਂ ਜੂਸ ਪੀ ਲਿਆ ਸੀ।
ਹਾਂ।
ਤੇ ਮੇਰੀ ਗੱਲ ਸੁਣੋ, ਮੁੰਡੇ ਨੇ ਸਤਾਇਆ ਨਹੀਂ?
ਅੱਗੇ ਤੋਂ ਮਾੜੀ ਮਿੱਸੀ ਆ। ਨਹੀਂ, ਮੁੰਡੇ ਨੇ ਸਤਾਇਆ? ਮੁੰਡੇ ਨੇ ਤੇ ਮੇਰੀਆਂ ਬਾਹਾਂ ਦਾ ਰਹਿਣ ਫੱਕਾ ਦਿੱਤਾ। ਅੰਤਰੀਆਂ ਮੇਰੀਆਂ ਬਾਹਾਂ ਟੁੱਟ ਗਈਆਂ ਵਾ। ਮੈਂ ਤਾਂ ਮਰ ਗਈ ਸਾਰਾ ਦਿਨ ਅੱਜ, ਇੱਕ ਘਰ ਦੇ ਕੰਮ ਵੀ ਕੀਤੇ ਤੇ ਮੁੰਡਾ ਵੀ ਸਾਂਭਿਆ ਆ, ਤੇ ਮਸਾਂ ਹੀ ਸੁੱਤਾ ਕਿਤੇ, ਤੇ ਮੈਂ ਤੇ ਆਪ ਮਰਨ ਡਈ ਆ ਸਿਰ ਪੀੜ ਨਾਲ।
ਅੱਗੇ ਤੇ ਨਹੀਂ ਉਹ ਸਤਾਉਂਦਾ ਹੁੰਦਾ, ਉਹ ਤੇ ਸੁੱਤਾ ਰਹਿੰਦਾ ਹੁੰਦਾ ਵਾ।
ਹਾਂ, ਤੈਨੂੰ ਨਹੀਂ ਨਾ ਸਤਾਉਂਦਾ, ਮੈਨੂੰ ਸਤਾਉਂਦਾ ਆ, ਠੀਕ ਆ?
ਓਦਾਂ ਹੀ ਤੁਸੀਂ ਮੰਮੀ ਬਹਾਨਾ ਬਣਾਉਂਦੇ ਹੋ।
ਨੀ ਚੁੱਪ ਕਰ ਜਾ, ਚਪੇੜ ਮਾਰੂ ਤੇਰੇ ਬੂਥੇ ਤੇ।
ਆ ਵੇਖੋ ਸੂਟ ਮੁੰਡੇ ਦੇ, ਸੋਹਣੇ ਆ।
ਲੈ, ਆਹ ਤੇ ਲੁਕਾਉਣਾ ਤੂੰ ਭੁੱਲ ਹੀ ਗਈ ਹੈਂ। ਨੀ ਆਪਣਾ ਵੀ ਲੈ ਆਈ ਆ?
ਮੰਮੀ, ਸੋਹਣਾ ਵਾ ਸੂਟ?
ਨੀ ਸੋਹਣੇ ਦੀਏ ਜੱਦੀਏ, ਕੋਹ ਤੂੰ ਸਮਾਨ ਉਹ ਲੈ ਆਂਦਾ, ਕੋਹ ਤੂੰ ਆਹ ਲੈ ਆਈ ਆ, ਤੇ ਮੁੰਡੇ ਵਾਸਤੇ ਕੀ ਲਿਆਈ ਆ? ਆ ਦੋ ਸੂਟੜੀਆਂ ਰੱਖੀਆਂ ਮੁੰਡੇ ਨੇ ਵਿੱਚ, ਹੈਂ? ਕੋਈ ਅਕਲ ਨੂੰ ਹੱਥ ਮਾਰਿਆ ਕਰ, ਕਿੱਥੇ ਗਈ ਤੇਰੀ ਸਿਆਣਪ ਸਾਰੀ? ਤੈਨੂੰ ਇਹ ਨਹੀਂ ਪਤਾ ਲੱਗਦਾ ਆਪਣੇ ਘਰ ਵੱਲ ਵੇਖ ਕੇ ਚੱਲਣਾ ਚਾਹੀਦਾ ਵਾ?
ਤੇ ਮੰਮੀ, ਆ 700-800 ਦਾ ਸੂਟ ਹੈ ਸਾਰਾ, ਇੰਨਾ ਮਹਿੰਗਾ ਵੀ ਨਹੀਂ ਮੈਂ ਲੈ ਕੇ ਆਈ।
ਤੇ 800 ਰੁਪਇਆ ਲੈਣ ਜਾਓ ਹਾਂ, ਕਿੱਦਾਂ ਬਣਦਾ ਹੈ?
ਤੇ ਮੇਰੇ ਕੋਲ
ਤੇਰੀ ਮਾਂ ਨੇ ਦਿੱਤਾ ਸੀ ਤੈਨੂੰ 800?
ਸਿਆਲ ਵਾਲਾ ਕੋਈ ਸੂਟ ਨਹੀਂ ਨਾ, ਮੈਂ ਤਾਂ ਕਰਕੇ ਲਿਆਂਦਾ, ਆਉਣਾ ਜਾਣਾ ਪੈਂਦਾ ਵਾ, ਕਿਤੇ ਨਾ ਕਿਤੇ ਜਾਣਾ ਹੀ ਪੈ ਜਾਂਦਾ ਸਾਨੂੰ।
ਨਹੀਂ, ਆਪਣਾ ਤਾਂ ਤੂੰ ਲੈ ਆਈ ਆ, ਤੇ ਮੇਰਾ ਨਾ ਚੇਤਾ ਆਇਆ ਤੈਨੂੰ? ਆਪਣੀਆਂ ਸਾਰੀਆਂ ਚੀਜ਼ਾਂ ਲੈ ਆਈ ਆ ਤੂੰ।
ਜਦੋਂ ਚੱਲੇ ਆ ਉਦੋਂ ਪੈਸੇ ਤੇ ਤੁਸੀਂ ਗਿਣ ਕੇ ਦੇਣ ਡੇ ਹੋ, ਤੇ ਮੈਂ ਤੁਹਾਡੇ ਵਾਸਤੇ ਕੀ ਲਿਆ ਦੇਣਾ?
ਤੇ ਮੁੰਡੇ ਦੇ ਘੱਟ ਲਿਆਈ ਆ ਨਾ, ਹੁਣ ਸਿਆਲ ਵਾਸਤੇ ਤੈਨੂੰ ਕੋਟੀਆਂ ਨਹੀਂ?
ਕੋਈ ਨਹੀਂ, ਆ ਮੁੰਡੇ ਦੀ ਜੈਕਟ ਵੀ ਵਿੱਚ ਹੈਗੀ ਆ, ਦੋ
ਬੜੀ ਜੈਕਟ ਵਾ, ਆ ਕਿੱਥੇ ਜੈਕਟ ਵਾ? ਕੁਛ ਨਹੀਂ।
ਇਨਰ ਸੂਟ ਵੀ ਮੈਂ ਲਿਆਂਦਾ ਵਾ।
ਲੈ ਜਾ ਮੇਰੇ ਲਾਗੋਂ। ਮੈਂ ਕਿਹਾ ਸੀ ਸਵਾਦ ਦੇ ਮੁੰਡੇ ਦੇ ਕੱਪੜੇ ਲਿਆਊਗੀ, ਆਪਣਾ ਹੀ ਨਹੀਂ ਮੇਰੇ ਕੋਲ ਪੂਰਾ ਹੋਇਆ ਹਾਰ ਸ਼ਿੰਗਾਰ, ਤੇ ਮੈਂ ਮੁੰਡੇ ਦੇ ਸਵਾਹ ਕੱਪੜੇ ਲਿਆਉਣੇ ਸੀਗੇ? ਆਪੇ ਜਾਊਂਗੀ ਮੈਂ, ਆਪ ਲਿਆ ਕੇ ਦਊਂਗੀ। ਉਹਨੂੰ ਪੁੱਛਣੀ ਆ ਨਾ, ਉਹਦਾ ਬੁੱਢੀ ਮੂੰਹ ਜਿਹਾ ਮਗਰ ਲੱਗਾ ਤੇਰੇ, ਉਹਨੂੰ ਪੁੱਛਣੀ ਆ ਕਿ ਮੁੰਡੇ ਵਾਸਤੇ ਕੱਪੜੇ ਕਿੱਥੇ ਗਏ ਆ।
ਤੁਸੀਂ ਇਸੇ ਕਰਕੇ ਔਖੇ ਹੋਣ ਡੇ ਨਾ, ਆਪਣਾ ਸੂਟ ਕਾਹਤੋਂ ਲੈਂਦਾ ਵਾ।
ਔਖੀ ਹੋਣ
ਕੋਈ ਨਹੀਂ, ਮੈਂ ਵੇਖ ਲੈਨੀ ਆ ਜਦੋਂ ਤੁਸੀਂ ਲੈ ਕੇ ਆਉਂਦੇ ਹੋ, ਕਿੱਦਾਂ ਦਾ ਲੈ ਕੇ ਆਉਂਦੇ ਹੋ। ਤੁਹਾਨੂੰ ਤੇ ਲੜਨ ਤੋਂ ਇਲਾਵਾ ਕੋਈ ਕੰਮ ਹੀ ਨਹੀਂ ਨਾ ਕਿਸੇ ਨਾਲ।
ਹਾਂ, ਮੈਨੂੰ ਲੜਨ ਤੋਂ ਬਿਨਾਂ ਕੰਮ ਨਹੀਂਗਾ। ਚੌਂਕੇ 'ਚ ਵੜਦਾ ਬੰਦੇ ਵਾਂਗੂ, ਜੀ ਕਰਦਾ ਗੁੱਤ ਜਿਹੀ ਖਿੱਚਦਾ ਇਹਦੀ ਫੜ ਕੇ ਇਹਦੀ ਮੈਂ। ਕਿੱਡੀ ਸ਼ਾਪਿੰਗਾਂ ਕਰਦੀ ਫਿਰਦੀ ਆ, ਕੱਲਿਆਂ ਮੁੰਡੇ ਦੇ ਕੱਪੜੇ ਲੈਣ ਵਾ, ਸਾਰਾ ਸਮਾਨ ਆਪਣਾ ਲੈ ਕੇ ਤੇ ਆ ਗਈ ਆ। ਕੋਈ ਸ਼ਰਮ ਨਹੀਂ ਇਹਨੂੰ ਮਾਸਾ ਵੀ ਕਿਤੇ। ਉਹੋ ਹੀ ਗੱਲ ਵਾ ਨਾ ਫਿਰ, ਆਪ ਜੰਮਿਆ ਹੋਵੇ ਤਾਂ ਪਤਾ ਹੋਵੇ ਨਾ ਵੀ ਬੱਚੇ ਦੀ ਰੀਝਾਂ ਕਰਨੀਆਂ ਵਾ। ਇਹ ਰੀਝਾਂ ਤੇ ਕੋ ਆਪਣੀਆਂ ਨਹੀਂ ਪੂਰੀਆਂ ਹੁੰਦੀਆਂ, ਉਹਦੀਆਂ ਕਿੱਥੋਂ ਕਰਨੀਆਂ ਵਿਚਾਰੇ ਦੀਆਂ। ਸਗਾਤ ਕਿਸੇ ਥਾਂ ਦੀ।
ਡੈਡੀ।
ਹਾਂ।
ਫਿਰ ਮੈਂ ਹੋਈ ਸ਼ਹਿਰੋਂ, ਉਹੀ ਮੈਂ ਨਵਦੀਪ ਨੂੰ ਕਰਾਇਆ ਤਿਆਰ।
ਅੱਛਾ।
ਤੇ ਇਹ ਆ ਵੀ ਉਹਨੇ ਸਮਾਨ ਸਮੂਨ ਲੈਣਾ ਥੋੜਾ ਬਹੁਤਾ ਤੇ ਟਾਈਮ ਲੱਗ ਜਾਣਾ, ਤੇ ਮੇਰੇ ਕੋਲ ਨਾ ਪੈਸੇ ਥੋੜੇ ਜਿਹੇ ਘੱਟ ਨੇ, ਤੇ ਮੈਂ ਕਿਹਾ ਜੇ ਤੁਹਾਡੇ ਕੋਲ ਹੈਗੇ ਦੇ ਦਿਓ ਹਾਂ 2-4 ਹਜ਼ਾਰ ਰੁਪਈਆ।
ਚੱਲ ਲੈ ਜਾ, ਪੈਸੇ ਤੇ ਤੂੰ ਲੈ ਜਾ, ਕੋਈ ਗੱਲ ਨਹੀਂ।
ਆਹੋ, ਮੈਂ ਕਿਹਾ ਚੱਲ ਹੁਣ ਉਹਨੂੰ ਚੀਜ਼ਾਂ ਤੇ ਚਾਹੀਦੀਆਂ ਨੇ।
ਕੋਈ ਕੱਪੜਾ ਕੁਪੜਾ ਵੀ ਲਿਆਉਣਾ?
ਵੇਖੋ, ਜੇ ਕੋਈ ਲੈਣਾ ਹੋਏਗਾ ਸੂਟ ਲੈ ਲਏਗੀ।
ਆ ਮੇਰੇ ਕੋਲ ਹੈ ਤਾਂ ਸਹੀ ਆ ਥੋੜੇ ਜਿਹੇ, ਹੁਣ ਇਹ ਨਹੀਂ ਪਤਾ ਵੀ ਕਿੰਨੇ ਈ। ਆ ਵੇਖ ਹਾਂ ਭਲਾ, ਆ ਗਿਣ ਲਾ।
ਠੀਕ ਹੈ, 3600 ਰੁਪਈਆ।
ਸਰ ਜੂਗਾ ਫਿਰ?
ਕੋਈ ਨਹੀਂ, ਸਾਰ ਲਾਂਗਾ, ਮੇਰੇ ਕੋਲ ਵੀ ਹੈਗੇ ਨੇ, 4000 ਤੇ ਹੈਗਾ। ਤੇ ਮੈਂ ਕਿਹਾ ਜੇ ਉਹਨੇ ਕੱਪੜੇ ਕੁੱਪੜੇ ਵੀ ਡੈ ਪਈ ਤੇ ਫੇਰ ਉੱਥੇ ਤੁਹਾਨੂੰ ਪਤਾ ਹੀ ਹੈ, ਮੈਂ ਉਹਨੂੰ ਕੀ ਕਵਾਂਗਾ ਵੀ ਨਾ ਲੈ।
ਚੱਲ ਨਹੀਂ ਤੇ ਆਪਣਾ ATM ਲੈ ਜਾ, ਥੋੜੇ ਬਹੁਤੇ ਲੋੜ ਪਏਗੀ ਤੇ ਕਢਾ ਲਈਂ ਉਹਦੇ ਚੋਂ।
ਉਹ 'ਚ ਵੀ ਡੈਡੀ ਥੋੜੇ ਆ ਨਾ।
ਚੱਲ ਸਰ ਜੂ ਉਦਾਂ।
ਆਹੋ, ਨਹੀਂ ਹੁਣ ਸਾਰ ਹੀ ਲਵਾਂਗਾ।
ਸਾਰ ਲੈ ਹੁਣ ਜਿੱਦਾਂ ਸਰਦਾ ਹੈ।
ਕੋਈ ਗੱਲ ਨਹੀਂ, ਤੇ ਮੈਂ ਕਿਹਾ ਜੇ ਕੋਈ ਹੋਰ ਵੀ ਚੀਜ਼ ਲਿਆਉਣੀ ਸ਼ਹਿਰੋਂ ਤੇ ਦੱਸ ਦਿਓ।
ਨਹੀਂ, ਹੋਰ ਅਸੀਂ ਤਾਂ ਕੁਛ ਨਹੀਂ ਮੰਗਵਾਉਣਾ, ਬਾਕੀ ਤੇ ਠੀਕ ਠਾਕ ਹੀ ਸਾਰਾ ਕੁਝ।
ਤੇ ਉਹ ਕਣਕ ਨੂੰ ਮੈਂ ਕਿਹਾ ਸਪਰੇਅ ਹੋਣ ਵਾਲੀ ਸੀ, ਤੇ ਲੈਣ ਆਈਏ ਦਵਾਈ?
ਦਵਾਈ ਲੈ ਆਈ ਆਉਂਦਿਆਂ।
ਉਹ ਵਾਲੇ ਪੈਸੇ ਫਿਰ ਉਹਨੂੰ ਕਵਾਂਗਾ ਬਾਅਦ ਚ ਦੇ ਕਰਾ ਕੇ, ਹਨਾ।
ਪੈਸੇ ਦੇ ਦਾਂਗੇ, ਲਿਖਾ ਆਈਂ, ਕੋਈ ਗੱਲ ਨਹੀਂ।
ਆਹੋ।
ਉਹਨੂੰ ਕਹੀਂ ਲਿਖ ਲਾ ਤੇ ਪਰਚੀ ਬਣਾ ਲਿਆਈਂ ਉਹਦੇ ਕੋਲ।
ਠੀਕ ਆ।
ਹੈਂ?
ਚਲੋ ਕੋਈ ਗੱਲ ਨਹੀਂ, ਇਦਾਂ ਹੀ ਕਰਾਂਗਾ।
ਆਹੋ।
ਚਲੋ ਆ ਗਏ ਫਿਰ ਅਸੀਂ।
ਆ ਜਾਓ, ਹੈਂ?
ਠੀਕ ਹੈ।
ਜਾਓ, ਛੇਤੀ ਆ ਜਾਓ ਤੇ ਧਿਆਨ ਨਾਲ, ਬਹੁਤੀ ਗੱਡੀ ਗੁੱਡੀ ਨਾ ਭਜਾਇਆ ਕਰੋ, ਰੋਡ ਤੇ ਐਕਸੀਡੈਂਟ ਬੜੇ ਹੁੰਦੇ ਭਰਾਵਾ।
ਨਹੀਂ ਨਹੀਂ ਨਹੀਂ, ਹਿਸਾਬ ਨਾਲ ਹੀ।
ਆਪ ਹੀ ਬਚਣਾ ਚਾਹੀਦਾ, ਲੋਕ ਨਹੀਂ ਵੇਂਹਦੇ ਕੁਛ ਵੀ।
ਆਹੋ, ਇਹ ਤਾਂ ਤੁਹਾਡੀ ਗੱਲ ਸਹੀ।
ਨਸ਼ੇ ਪੱਤੇ ਖਾਧੇ ਹੁੰਦੇ ਲੋਕਾਂ ਨੇ।
ਹੋ ਗਏ ਫਿਰ ਤਿਆਰ?
ਤਿਆਰ ਤੇ ਮੈਂ ਵੈਸੇ ਹੋ ਗਈ ਆ। ਪਿੰਦਰ, ਤੁਸੀਂ ਵੀ ਨਾ ਉਦਾਂ ਜਿੱਦ ਹੀ ਕਰਨ ਲੱਗ ਪਏ ਹੋ। ਸਗੋਂ ਰਹਿਣ ਹੀ ਦਿੰਦੇ ਨਾ ਤੇ ਚੰਗਾ ਹੀ ਸੀ। ਟਾਈਮ ਲੰਘ ਹੀ ਜਾਣਾ ਵਾ।
ਉਹ ਨਵਦੀਪ, ਹੁਣ ਤੇਰੇ ਵੀ ਰੀਝ ਹੋਏਗੀ ਮਨ 'ਚ ਵੀ ਕੋਈ ਚੀਜ਼ ਲੈ ਕੇ ਆਈਏ, ਤੇ ਨਾਲੇ ਹੁਣ ਲਿਆਉਣਾ ਜਿਹੜਾ ਸਮਾਨ ਉਹ ਤੇ ਲਿਆਉਣਾ ਹੀ ਪੈਣਾ ਮੈਂ।
ਮਨ ਦੀ ਰੀਝ ਦੀ ਤੇ ਚਲੋ ਕੋਈ ਗੱਲ ਨਹੀਂ ਆ, ਉਹ ਤੇ ਅੱਗੋਂ ਪਿੱਛੋਂ ਪੂਰੀਆਂ ਹੋ ਹੀ ਜਾਂਦੀਆਂ ਨੇ। ਨਾਲੇ ਮੇਰੇ ਕੱਪੜੇ ਹੁਣੇ ਹੀ ਆ ਇੱਥੇ, ਉਹੀ ਮੈਂ ਪਾ ਲਾਂਗੀ, ਉਹਨਾਂ ਨੂੰ ਕੱਢਦੀ ਆ ਨਾ ਤੇ ਧੋ ਧੂ ਕੇ ਤੇ ਸੁਕਾ ਲੈਨੀ ਆ।
ਉਹ ਨਵਦੀਪ, ਉਹ ਕੱਪੜੇ ਪਏ ਨੇ ਦੱਸ।
ਤੇ ਲੈ ਦੱਸ, ਉਹ ਕਿੰਨੇ ਪਾਉਣੇ ਸੀ, ਉਹ ਕਿਹਨੂੰ ਪੂਰੇ ਆਉਣੇ ਸੀ?
ਆਉਣੇ ਤੇ ਨਹੀਂ, ਮੰਮੀ ਨੇ ਉਦੋਂ ਹੀ ਸੁੱਟ ਛੱਡੇ ਸੀ ਘਰੇ ਕਿ ਜਾਂ ਕਿਸੇ ਨੂੰ ਦੇ ਛੱਡੇ ਨੇ।
ਹਾਏ ਹਾਏ ਪਿੰਦਰ, ਇੰਨੇ ਇੰਨੇ ਮਹਿੰਗੇ ਸੂਟ ਸੀ, ਉਹਦੇ ਇੰਨੀ ਦੱਸੋ ਹਾਂ ਕੀ ਲੋੜ ਸੀ ਕਿਸੇ ਨੂੰ?
ਹੁਣ ਤੂੰ ਵੀ ਸੋਚ ਨਾ, ਜਦੋਂ ਤੂੰ ਚਲੀ ਗਈ ਹੈ ਤੇ ਫਿਰ ਉਹ ਸੂਟਾਂ ਦਾ ਕੀ ਕਰਨਾ ਸੀ ਇੱਥੇ?
ਤੇ ਮੈਂ ਤੇ ਆਪ ਇਹ ਆਸ ਤੇ ਬੈਠੀ ਹਾਂ ਵੀ ਬਥੇਰੇ ਸੂਟ ਨੇ ਮੇਰੇ।
ਨਹੀਂ
ਤੇ ਹੁਣ ਕਿੰਨੇ ਕੁ ਲਵਾਂਗੀ?
ਕੋਈ ਨਹੀਂ, ਲੈ ਲਈਂ ਜਿੰਨੇ ਲੈਣੇ ਹੋਣਗੇ, ਲੋੜ ਅਨੁਸਾਰ ਤੇ ਲੈਣੇ ਪੈਣੇ ਆ। ਪਰ ਇਹ ਆ ਵੀ 7-8 ਹਜ਼ਾਰ ਰੁਪਇਆ ਕੋਲ, ਮੁੜ ਕੇ ਫੇਰ ਲੈ ਆਵਾਂਗੇ, ਹਨਾ?
ਚਲੋ ਕੋਈ ਗੱਲ ਨਹੀਂ, ਹੌਲੇ ਹੌਲੇ ਜਿਹੇ ਲੈ ਆਵਾਂਗੀ ਘਰ ਪਾਉਣ ਵਾਸਤੇ, ਫਿਰ ਨਾਲੇ ਇੱਕ ਦੋ ਕੋਟੀਆਂ ਲੈ ਲਾਂਗੀ।
ਹੌਲੇ ਕਾਹਨੂੰ ਜ਼ਿਆਦਾ ਲਿਆਉਣੇ ਨੇ, ਤੂੰ ਥੋੜੇ ਵਧੀਆ ਹੀ ਲੈ ਕੇ ਆਵੀਂ। ਤੇ ਕੋਈ ਨਹੀਂ, ਆਪਾਂ ਫੇਰ ਕਿਸੇ ਦਿਨ ਚੱਲ ਜਾਂਗੇ।
ਜੇ ਵਧੀਆ ਲੈਣ ਲੱਗੇ ਨਾ ਤੇ ਜਿੰਨੇ ਕੁ ਤੁਹਾਡੇ ਕੋਲ ਪੈਸੇ ਨਾ, ਇੰਨੇ ਕੁ ਦਾ ਮਸਾਂ ਇੱਕ ਹੀ ਸੂਟ ਆਉਣਾ ਵਾ।
ਚੱਲ ਕੋਈ
ਇਹ ਵਾ ਕਿ ਹੁਣ ਅਸੀਂ ਆਪਣਾ ਟਾਈਮ ਵੀ ਤੇ ਸਾਰਨਾ ਵਾ ਨਾ।
ਆਹੋ, ਇਹ ਤੇ ਗੱਲ ਤੇਰੀ ਸਹੀ ਹੈ।
ਆਹੋ, ਦੋ ਕੁ ਲੈ ਲਾਂਗੀ ਤੇ ਕੁਝ ਮੈਂ ਕੋਟੀ ਵੀ ਲੈਣੀ ਆ, ਉਹ ਵੀ ਨਹੀਂ ਮੇਰੇ ਤੋਂ ਕੋਈ ਹੈਗੀ।
ਚੱਲ ਲੈ ਲਈਂ, ਕੋਈ ਗੱਲ ਨਹੀਂ।
ਹਾਂਜੀ।
ਤੇ ਚੱਲੀਏ ਫਿਰ?
ਪਰ ਪਿੰਦਰ, ਮੈਂ ਇੱਕ ਗੱਲ ਸੋਚਣ ਦੀ ਆ, ਘਰ ਦੇ ਮੇਰੇ ਨਾਲ ਇਦਾਂ ਦੇ ਨਹੀਂ ਕਰਨ, ਤੇ ਜਿੱਦਣ ਬਾਹਰ ਲੋਕਾਂ ਨੂੰ ਪਤਾ ਲੱਗਾ ਆਂਢ ਗੁਆਂਢ ਵਿੱਚ ਵੀ ਮੈਂ ਫੇਰ ਵਾਪਸ ਆ ਗਈ ਆ, ਉਦਣ ਕੀ ਬਣੂਗਾ?
ਓਏ ਆਪਾਂ ਆਂਢ ਗੁਆਂਢ ਕੋਲੋਂ ਕੀ ਲੈਣਾ ਹੈ? ਸਾਨੂੰ ਆਪਣੇ ਘਰ ਨਾਲ ਮਤਲਬ ਆ, ਠੀਕ ਆ ਨਾ? ਆਪਾਂ ਖੁਸ਼ ਆ ਨਾ, ਤੇ ਗਵਾਂਢੀਆਂ ਦਾ ਕੀ ਹੈ? ਉਹ ਤਾਂ ਉਦਾਂ ਸੜਦੇ ਹੀ ਰਹਿੰਦੇ ਨੇ।
ਤੇ ਚਲੋ ਫਿਰ ਚੱਲੀਏ।
ਹਾਂ ਚੱਲ ਫਿਰ ਆ ਜਾ, ਚੱਲੀਏ, ਮੁੜ ਕੇ ਟਾਈਮ ਨਾਲ ਮੁੜ ਆਵਾਂਗੇ।
ਤੇ ਹੋਰ ਚਲੋ।
ਹੁਣ ਉਹਨੂੰ ਪੁੱਛਣੀ ਆ ਨਾ ਵੱਡੀ ਗੱਡੀ ਵਾਲੀ ਨੂੰ ਵੀ ਹੁਣ ਉਹ ਕੀ ਲੱਗਦੀ ਹੈ ਤੇਰੀ ਜਿਹੜੀ ਬਹਿ ਕੇ ਤੇ ਚਲ ਗਈ ਹੈ। ਹਾਂ ਤੇ ਬੜੀਆਂ ਗੱਲਾਂ ਕਰਦੀ ਹੁੰਦੀ ਸੀਗੀ, ਇੱਥੇ ਨਹੀਂ ਖੜਨੀ ਗੱਡੀ ਤੇ ਉੱਥੇ ਨਹੀਂ ਖੜਨੀ। ਮੰਮੀ ਆ ਛੱਡ ਦੇ ਹਾਂ ਕੰਮ, ਤੂੰ ਇੱਥੇ ਹੀ ਲੱਗੀ ਰਿਹਾ ਕਰ, ਤੈਨੂੰ ਬਾਹਰ ਕੀ ਹੁੰਦਾ ਤੈਨੂੰ ਨਹੀਂ ਪਤਾ ਲੱਗਦਾ ਹੈਗਾ।
ਨਹੀਂ ਆ ਚਾਰ ਭਾਂਡੇ ਸੀ, ਮੈਂ ਕਿਹਾ ਚੱਲ ਧੋ ਹੀ ਲੈਨੀ ਆਂ।
ਆਪ ਤੂੰ ਭਾਂਡੇ ਧੋਈ ਜਾ ਤੇ ਬਾਹਰ ਕੀ ਬਣਦਾ ਉਹ ਨਾ ਵੇਖੀ।
ਉਹ ਸਿੱਧੀ ਗੱਲ ਦੱਸ, ਘੁਮਾ ਫਰਾ ਕੇ ਕਿਉਂ ਕਹਿਣ ਡਈ?
ਘੁਮਾ ਫਰਾ ਕੇ ਕੀ ਕਰਨੀ ਆ, ਉਦੋਂ ਜਾਣਾ ਸੀ ਨਾ ਪਿੰਡ ਅਸੀਂ, ਤੇ ਤੁਹਾਡੇ ਕੋਲ ਸਨੀ ਨੇ ਮੰਗੀ ਸੀ ਵੀ ਚਾਬੀ ਦਿਓ, ਤੇ ਤੁਸੀਂ ਕਹਿੰਦੇ ਵੀ ਹੈ ਨਹੀਂ ਆ।
ਹਾਂ।
ਹਨਾ, ਕਿੰਨੀਆਂ ਗੱਲਾਂ ਸੁਣਾਈਆਂ ਸੀਗੀਆਂ, ਤੇ ਅੱਜ ਉਹ ਤੁਹਾਡੀ ਕੀ ਲੱਗਦੀ ਜਿਹੜੀ ਗੱਡੀ 'ਚ ਬਹਿ ਕੇ ਚਲ ਗਈ?
ਨਹੀਂ ਕੌਣ, ਨਵ?
ਆਹੋ।
ਮੈਂ ਇਹਨੂੰ ਕੱਢਣੀ ਆ ਨਾ ਗੱਡੀ ਚੋਂ ਬਾਹਰ।
ਜਾਣਾ ਕਿੱਥੇ ਆ ਹੁਣ ਤੁਸੀਂ? ਉਹਦੇ ਗਾਂਹ ਗਏ ਅਗਲੇ।
ਹੱਦ ਹੋ ਗਈ ਇਹਨਾਂ ਵਾਲੀ। ਤੇਰਾ ਪਿਓ ਕਿੱਥੇ ਸੀ, ਉਹਨੂੰ ਨਹੀਂ ਪਤਾ?
ਡੈਡੀ ਨੂੰ ਤਾਂ ਸਾਰਾ ਪਤਾ ਵਾ, ਡੈਡੀ ਨੂੰ ਕਿਹੜਾ ਪਤਾ ਨਹੀਂਗਾ? ਅਗਲੇ ਨੇ ਪੈਸੇ ਦਿੱਤੇ ਆ ਜਾਣ ਲੱਗਿਆਂ।
ਨਹੀਂ ਕਿੰਨੇ?
ਇਹ ਨਹੀਂ ਉਹ ਪਤਾ ਕਿੰਨੇ ਦਿੱਤੇ ਆ, ਪਰ ਜਿੰਨੇ ਜੇਬ 'ਚ ਸੀ ਉਹਨੇ ਹੀ ਫੜਾਤੇ ਉਹਨੂੰ ਵੀ ਲੈ ਜਾ ਹੁਣ।
ਮੈਂ ਤੇਰੇ ਪਿਓ ਕੋਲ ਕੱਲ 1000 ਰੁਪਇਆ ਮੰਗਿਆ ਸੀ ਤੇ ਕਹਿੰਦੇ ਮੇਰੇ ਕੋਲ ਤੇ 1 ਰੁਪਈਆ ਨਹੀਂ। ਮੈਂ ਹੁਣ ਪੁੱਛਣੀ ਆ ਨਾ ਵੀ ਹੁਣ ਕਿਹੜੇ ਗੱਲੋਂ ਪੈਸੇ ਕੱਢ ਕੇ ਫੜਾਤੇ, ਤੇ ਗੱਡੀ ਨਾਲੇ ਇਹਦੇ ਪਿਓ ਨੇ ਦਿੱਤੀ ਜਿਹੜੀ ਲੈ ਕੇ ਚੱਲ ਗਈ ਆ।
ਹੁਣ ਡੈਡੀ ਵੀ ਨਿਕਲ ਗਿਆ ਹੱਥੋਂ। ਅਗਲਿਆਂ ਨੇ ਮਾਵਾਂ ਧੀਆਂ ਨੇ ਸਲਾਹ ਕੀਤੀ ਹੈ ਵੀ ਮੁੰਡੇ ਨੂੰ ਪਿੱਛੇ ਲਾਓ, ਤੇ ਮੁੰਡੇ ਨੇ ਅੱਗੇ ਪਿਓ ਨੂੰ ਲਾ ਲਿਆ। ਅੱਗੇ ਡੈਡੀ ਕਿਤੇ ਵੀ ਕੰਮ ਜਾਂਦੇ ਹੁੰਦੇ ਸੀਗੇ, ਕੋਈ ਵੀ ਕੰਮ ਕਰਦੇ ਸੀ, ਤੁਹਾਡੀ ਸਲਾਹ ਲੈਂਦੇ ਸੀ, ਹੁਣ ਪੁੱਛਦੇ ਤੁਹਾਨੂੰ?
ਕੋਈ ਨਹੀਂ, ਨਹੀਂ ਨਾ ਪੁੱਛਦਾ ਤੇ ਕੋਈ ਗੱਲ ਨਹੀਂ, ਇੱਕ ਵਾਰੀ ਜਾ ਕੇ ਨਾ ਤੇ ਗੱਲ ਕਰਨੀ ਆ। ਨਾ ਪੁੱਛਣਗੇ ਨਾ ਇਹਨੂੰ ਮੈਂ ਆਖਣਾ ਉਸੇ ਨੂੰਹ ਵਾਲੀ ਹੋ ਜਾ, ਮੈਂ ਤਾਂ ਉਧਰ ਨਹੀਂ ਜਾਣਾ, ਮੈਂ ਤਾਂ ਰਵਾਂਗੀ ਤੇਰੇ ਵੱਲ, ਪਰ ਤੇਰੇ ਪਿਓ ਨੂੰ ਵੀ ਇੱਕ ਵਾਰੀ ਦੱਸ ਦਾਂਗੀ ਜਿਹੜਾ ਉਹਨਾਂ ਦਾ ਹੁਣ ਸਾਥ ਦੇਣ ਡੈ ਪਿਆ।
ਛੱਡ ਦੇ ਮੰਮੀ, ਡੈਡੀ ਨੇ ਨਹੀਂ ਉਹ ਆਖੇ ਲੱਗਣਾ। ਡੈਡੀ ਤੇ ਹੁਣ ਜਿੱਦਾਂ ਉਹ ਕਹਿੰਦੇ ਉਦਾਂ ਹੀ ਕਰਦੇ ਹੀ ਉਹ।
ਤੂੰ ਆਨੀ ਹੈ ਨਾ ਆਖੇ ਨਹੀਂ ਲੱਗਣਾ, ਕੋਈ ਮੈਨੂੰ ਗੱਲ ਤਾਂ ਕਰਕੇ ਵੇਖ ਲੈਂਦੇ, ਮੈਨੂੰ ਜਾ ਤਾਂ ਲੈਣ ਦੇ ਭਲਾ।
ਪਰ ਮੰਮੀ ਤੇਰੀ ਗੱਲ ਦਾ ਕੋਈ ਫਾਇਦਾ ਨਹੀਂ ਹੈ, ਤੂੰ ਜਿੰਨਾ ਮਰਜ਼ੀ ਮੱਥਾ ਮਾਰ ਲਾ ਉੱਥੇ, ਤੈਨੂੰ ਪਤਾ ਤੇ ਹੈਗਾ ਵਾ। ਨਹੀਂ ਮੈਂ ਤੇ ਆਨੀ ਆ ਜਾਂ ਘਰੋਂ ਗਏ ਆ ਨਾ ਹੁਣ ਦੋਵੇਂ ਜਾਣੇ, ਤੇ ਦੋਵਾਂ ਗੇਟਾਂ ਨੂੰ ਮਾਰੋ ਜਿੰਦਰੇ, ਇਹਨੂੰ ਘਰ ਨਾ ਵੜਨ ਦਈਏ ਹੁਣ।
ਤੂੰ ਚੁੱਪ ਕਰ, ਜਦੋਂ ਆਏਗੀ ਨਾ ਇਹਦੀ ਤੇ ਮੈਂ ਲੂੰਬੜੀ ਵੇਖੀ ਕਿੱਦਾਂ ਘੁਮਾਉਣੀ ਆ। ਇਹਨੂੰ ਮੈਂ ਇੱਕੋ ਗੱਲ ਪੁੱਛਣੀ ਆ ਵੀ ਖਬਰਦਾਰ ਸਾਡੇ ਘਰ ਦੀਆਂ ਚੀਜ਼ਾਂ ਨੂੰ ਹੱਥ ਲਾਉਣੀਆਂ, ਨਹੀਂ ਤੇ ਮੈਂ ਤੇਰੇ ਹੱਥ ਵੱਢ ਦੇਣੇ ਆ। ਫਿਰ ਨਾ ਆਖੀਂ ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ। ਕਿੰਨਾ ਕੁਛ ਇਹਦੀ ਮਾਂ ਨੇ ਕੀਤਾ, ਆਣ ਕੇ ਫੇਰ ਟੱਬਰ ਨੂੰ ਇਹਨੇ ਮਗਰ ਲਾ ਲਿਆ। ਇਹਨੇ ਤਾਂ ਸਾਡੇ ਘਰ ਦਾ ਰਹਿਣ ਕੱਖ ਨਹੀਂ ਦੇਣਾ ਹੈਗਾ।
ਪਤਾ ਨਹੀਂ ਮੰਮੀ, ਵੇਖ ਲਾ, ਤੁਹਾਨੂੰ ਉਦੋਂ ਹਨਾ ਮਾੜੇ ਕਰਕੇ ਨਾ ਤੇ ਪੈਲੀ ਵੀ ਤੀਜੇ ਹਿੱਸੇ ਦੀ ਦਿੱਤੀ ਸੀਗੀ। ਕੀ ਦਿੱਤਾ ਸੀ ਸਾਨੂੰ? ਸਭ ਕੁਝ ਉਹਨਾਂ ਉਹਦੇ ਪਿੰਦਰ ਜੋਗਾ ਕਰਤਾ ਸੀਗਾ। ਤੇ ਅਸੀਂ ਤੇਰੇ ਕੰਮ ਆਏ ਆ, ਹੁਣ ਹੋਰ ਉਹਨੇ ਤਾਂ ਨਹੀਂ ਆਉਣਾ।
ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਮੈਨੂੰ ਪਤਾ ਸਾਰਾ ਹੀ। ਮੈਂ ਜੋ ਵੀ ਕਰਾਂਗੀ ਸੋਚ ਸਮਝ ਕੇ ਕਰਾਂਗੀ, ਪਰ ਇੱਕ ਵਾਰੀ ਇਹਨੂੰ ਆ ਲੈਣ ਦੇ, ਇਹਨੂੰ ਲੱਗ ਪਤਾ ਜਾਊਗਾ ਵੀ ਮੈਂ ਦੂਜੀ ਵਾਰੀ ਆਣ ਕੇ ਕਿੱਦਾਂ ਇੱਥੇ ਵਸਣਾ ਵਾ।
ਉਹਦੇ ਸਪੋਰਟ ਵੀ ਡੈਡੀ ਕਰਦਾ ਵਾ ਨਾ।
ਡੈਡੀ ਦਾ ਵੀ ਹੱਲ ਕਰ ਲੈਂਦੀ ਆ। ਡੈਡੀ ਕਿਤੇ ਸਾਡੇ ਤੋਂ ਬਾਹਰ ਤਾਂ ਨਹੀਂ ਜਾਣ ਡਿਆ ਹੈਗਾ, ਪੁੱਛ ਲੈਂਦੀ ਆ। ਜੋ ਵੀ ਕਹੂਗਾ ਨਾ ਉਹਨੂੰ ਮੈਂ ਸਮਝਾਵਾਂਗੀ।
ਤੇ ਮੰਮੀ, ਡੈਡੀ ਬਾਹਰ ਹੀ ਆ, ਤਾਂ ਇਹ ਤੈਨੂੰ ਪੁੱਛਦਾ ਕੱਖ ਨਹੀਂਗਾ।
ਇਹ ਕਿਹੜੀ ਗੱਲੋਂ ਖਪੀ ਜਾਂਦੀ ਆ? ਮੈਨੂੰ ਇੱਕ ਵਾਰੀ ਨਾ ਗਲਤ ਕਰਕੇ ਵੇਖ ਲੈਣ ਦੇ।
ਮੰਮੀ, ਖਪਾਂ ਨਾ ਤੇ ਹੋਰ ਕੀ ਕਰਾਂ? ਮੈਨੂੰ ਤਾਂ ਤੁਹਾਡੀ ਫਿਕਰ ਮਾਰ ਚੱਲੀ ਏ। ਪਹਿਲਾਂ ਤੇ ਸਾਡੀ ਨਹੀਂ ਕੋਈ ਕਦਰ ਕਰਦਾ ਹੁੰਦਾ, ਹੁਣ ਤਾਂ ਤੁਹਾਨੂੰ ਵੀ ਸਾਡੇ ਵਰਗੇ ਕਰ ਛੱਡਿਆ ਵਾ।
ਤੂੰ ਮੇਰੀ ਧੀ ਨਾ ਇੰਨੀਆਂ ਗੱਲਾਂ ਸੋਚਿਆ ਨਾ ਕਰ, ਬਿਮਾਰ ਹੋ ਜਾਏਂਗੀ। ਅੱਗੇ ਇੰਨਾ ਕੁ ਮੂੰਹ ਹੋ ਗਿਆ। ਕੋਈ ਗੱਲ ਨਹੀਂ, ਤੂੰ ਮੇਰੇ ਤੇ ਗੱਲ ਸੁੱਟੀ ਹੈ ਨਾ, ਮੈਂ ਆਪੇ ਕੋਈ ਨਾ ਕੋਈ ਹੱਲ ਕਰ ਲਾਂਗੀ। ਤੇ ਰਹਿ ਗਈ ਗੱਲ ਤੇਰੇ ਪਿਓ ਦੀ, ਇੱਕ ਵਾਰੀ ਲਾਗੇ ਤੇ ਜਾ ਲੈਣ ਦੇ, ਲੱਗ ਪਤਾ ਜਾਊਗਾ ਵੀ ਵੇਖੀਂ ਮੈਂ ਇਹਦੀ ਵੀ ਨਾਲ ਹੀ ਫਿਰ ਦੌੜ ਲਾਉਣੀ। ਚੱਲ ਮੁੰਡੇ ਦੇ ਨਾਲ ਤੇ ਜਿੱਥੇ ਮਰਜ਼ੀ, ਇਸ ਘਰੋਂ ਤੁਹਾਨੂੰ ਕੱਖ ਨਹੀਂ ਮਿਲਣਾ ਹੈਗਾ।
ਕੋਈ ਨਹੀਂ, ਕਰਕੇ ਗੱਲ ਤੇ ਪੁੱਛ ਲਓ ਤੁਸੀਂ ਭਲਾ ਕੀ ਆਂਦੇ ਆ।
ਮੈਂ ਜਾਨੀ ਆ, ਤੂੰ ਨਾ ਹੁਣ ਉਧਰ ਆਵੀਂ, ਮੈਂ ਆਪੇ ਗੱਲ ਕਰਕੇ ਨਾ ਤੈਨੂੰ ਸਾਰਾ ਕੁਝ ਦੱਸ ਦਾਂਗੀ।
ਠੀਕ ਆ। ਚੱਲ ਮਾਤਾ ਤੇ ਹੁਣ ਹੌਲੀ ਹੌਲੀ ਹੱਥਾਂ ਤੇ ਆਉਣ ਡਈ ਆ। ਚੱਲ ਇਹਨੂੰ ਵੱਸ ਚ ਕਰਨੇ ਆ, ਇਹੋ ਹੀ ਕੋਈ ਸੋਚੂ ਸਾਡਾ।
ਓ ਬੱਲੇ ਬੱਲੇ।
ਪਤਾ ਨਹੀਂ ਹੁਣ ਹੈ ਕਿੱਥੇ, ਉਹ ਸਾਹਮਣੇ ਹੀ ਨੇ।
ਪਿੰਦਰ ਨੇ ਤਾਂ ਹੁਣ ਘੜੀ ਲਾ ਹੀ ਦੇਣੀ ਆ ਤੇ ਚੱਲ ਮੈਂ ਪੱਠੇ ਪੁੱਠੇ ਤੇ ਪਾਵਾਂ ਮੱਝਾਂ ਨੂੰ।
ਮੈਂ ਕਿਹਾ, ਸੁੱਖ ਨਾਲ ਨੂੰਹ ਪੁੱਤ ਕਿੱਥੇ ਆ?
ਉਹ ਸ਼ਹਿਰ ਨੂੰ ਗਏ ਜਰਾ ਕੁ।
ਤੇ ਕੀ ਗੱਲ, ਮੇਰਾ ਕੋਈ ਘਰ ਵਿੱਚ ਹਿੱਸਾ ਹੈ ਨਹੀਂ? ਮੈਨੂੰ ਨਹੀਂ ਪੁੱਛਣ ਦਾ ਫਰਜ਼ ਬਣਦਾ?
ਤੂੰ ਕੂੰਦੀ ਬੋਲਦੀ ਨਹੀਂ, ਕਿਸੇ ਨੇ ਪੁੱਛਣਾ ਤੈਨੂੰ ਸਵਾਹ ਕਿਸੇ ਨੇ।
ਤੇ ਜੇ ਕੋਈ ਪੁੱਛੂਗਾ ਤਾਂ ਫੇਰ ਹੀ ਕਹੂੰਗੀ ਕਿ ਜਾ ਜਾ ਕੇ ਆਖ ਮੈਂ ਢੁੱਕ ਢੁੱਕ ਬਵਾਂ ਉਹਦੇ ਲਾਗੇ ਸਖਾ ਦੇ।
ਓਏ, ਉਹ ਤੇ ਵਿਚਾਰੇ ਤੇਰੇ ਤੋਂ ਡਰਦੇ ਰਹਿੰਦੇ ਆ, ਐਵੇਂ ਨਾ ਇਦਾਂ ਕਰਿਆ ਕਰ।
ਬਹੁਤ ਡਰਦੀ ਆ।
ਹਾਂ।
ਮਾਰ ਕੇ ਉਹਨਾਂ ਨੂੰ ਪੈਸੇ ਕੱਢ ਕੱਢ ਦਿੰਦੇ ਜੇ। ਮੈਂ ਤਾਂ ਕੱਲ ਰੁਪਈਆ 1000 ਮੰਗ ਲਿਆ ਤੇ ਤੁਹਾਨੂੰ ਮੌਤ ਪੈ ਗਈ।
ਹੱਦ ਹੋ ਗਈ।
ਮੇਰੀ ਗੱਲ ਸੁਣ, ਹੁਣ ਉਹ ਘਰ ਦੇ ਜੀ ਯਾਰ, ਪੈਸੇ ਤੇ ਘਰੋਂ ਖੜਨਗੇ।
ਤੇ ਫਿਰ ਕੀ ਗੱਲ, ਮੇਰੇ ਕੋਲ ਨਹੀਂ ਪੁੱਛ ਕੇ ਖਾ ਸਕਦੇ? ਮੈਨੂੰ ਵੀ ਕਿਤੇ ਥੋੜਾ ਬਹੁਤਾ ਰਹਿਣ ਦੋ, ਕਿਸੇ ਨੂੰ ਪੁੱਛਣ ਜੋਗੀ ਜਾਂ ਦੱਸਣ ਜੋਗੀ।
ਤੂੰ ਕੂਣ ਬੋਲਣ ਤੇ ਰੱਖ ਉਹਦੇ ਨਾਲ, ਜਦੋਂ ਦੀ ਆਈ ਤੂੰ ਤਾਂ ਕਿਤੇ ਕਵਾਇਆ ਤੱਕ ਨਹੀਂ ਉਹਨੂੰ।
ਮੈਨੂੰ ਇਹ ਮਾਸਾ ਨੀ ਗੀ ਚੰਗੀ ਲੱਗਦੀ। ਤੇ ਮੈਨੂੰ ਇਹ ਦੱਸੋ, ਇਹ ਸਾਡੀ ਗੱਡੀ 'ਚ ਬਹਿ ਕੇ ਗਈ, ਇਹਦਾ ਮਤਲਬ ਕੀ?
ਮੇਰੀ ਗੱਲ ਸੁਣ, ਘਰ ਦੀ ਨੂੰਹ ਆ ਤੇ ਘਰ ਦੀ ਗੱਡੀ ਆ ਤੇ ਉਹਦੇ 'ਚ ਬਹਿ ਕੇ ਜਾਊਗੀ, ਦੱਸ ਹੁਣ ਕਾਹ 'ਚ ਜਾਊਗੀ?
ਇਹ ਨਾ ਤੇ ਮੇਰੀ ਨੂੰਹ ਵਾ ਤੇ ਨਾ ਇਹ ਸਾਡੇ ਘਰ ਦਾ ਜੀ ਹੈ। ਜਦੋਂ ਇੱਕ ਵਾਰੀ ਮੁੱਕ ਗਿਆ ਨਾ, ਮੈਂ ਬਾਰ-ਬਾਰ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ।
ਮੈਂ ਤੇ ਉਹਦਾ ਕੋਈ ਮੱਥਾ ਨਹੀਂ ਮਾਰਨਾ, ਚੰਗਾ? ਮੈਨੂੰ ਐਵੇਂ ਸਿਰ ਦਰਦ ਨਾ ਕਰ ਮੇਰੇ ਤੇ ਜਾ, ਜੋ ਕਰਨਾ ਤੂੰ ਕਰ ਲੈ ਜਾ ਕੇ।
ਅੱਛਾ।
ਆਹ।
ਹੁਣ ਮੇਰੇ ਹਿਸਾਬ ਨਾਲ ਤੁਸੀਂ ਵੀ ਉਹਨਾਂ ਦੇ ਹੱਥਾਂ ਤੇ ਚੜ੍ਹ ਗਏ।
ਹੱਥਾਂ ਤੇ ਮੈਂ ਕਾਹਦੇ ਚੜ੍ਹ ਗਿਆ ਵਾਂ? ਮੈਂ ਤਾਂ ਕਹਿਣ ਡਿਆ ਰਲ ਮਿਲ ਕੇ ਰਹੋ ਸਾਰੇ ਜਣੇ, ਹੁਣ ਤੁਸੀਂ ਨਹੀਂ ਰਹਿੰਦੇ।
ਮੇਰੀ ਸੁਣ ਲਓ ਗੱਲ, ਉਹਦੀ ਮਾਂ ਜੇ ਬੜੀ ਚਲਾਕ, ਉਹਨੇ ਇਸੇ ਸਕੀਮ ਤੇ ਘੱਲੀ ਆ ਵੀ ਜੀਆਂ ਨੂੰ ਲੜਾ ਕੇ ਨਾ ਮਰਵਾਉਣੀ ਆ, ਤੇ ਤੂੰ ਸਿਆਣਾ ਬਣ ਥੋੜਾ ਬਹੁਤਾ।
ਜੇ ਹੁਣ ਜੀਆਂ ਦੀ ਮੌਤ ਆਈ ਆ ਤੇ ਮੈਂ ਦੱਸ ਕੀ ਕਰਾਂ? ਮੈਂ ਤਾਂ ਕਹਿੰਦਾ ਬਚੋ, ਨਾ ਲੜੋ।
ਤੇ ਫਿਰ ਜੇ ਗਈ ਸੀ, ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਮਾੜਾ ਮੋਟਾ ਮੈਨੂੰ ਆਵਾਜ਼ ਮਾਰ ਦੋ?
ਚੱਲ ਕੋਈ ਗੱਲ ਨਹੀਂ, ਜਦੋਂ ਹੁਣ ਦੂਜੀ ਵਾਰੀ ਜਾਣਗੇ ਤੈਨੂੰ ਵੀ ਆਵਾਜ਼ ਮਾਰ ਲਾਂਗੇ।
ਮੇਰਾ ਤੇ ਇਹਦੇ ਮੱਥੇ ਲੱਗਣ ਨੂੰ ਕਲੈਣੀ ਦੇ ਨਹੀਂ ਜੀ ਕਰਦਾ ਹੈਗਾ।
ਤੇ ਫਿਰ ਕਿਉਂ ਆਹਨੀ ਆ ਵੀ ਮੈਨੂੰ ਪੁੱਛ ਕੇ ਨਹੀਂ ਜਾਂਦੇ?
ਪੁੱਛ ਕੇ ਨਹੀਂ ਜਾਂਦੇ, ਪਰ ਮੈਂ ਤੁਹਾਨੂੰ ਇੰਨੀ ਗੱਲ ਦੱਸਤੀ ਆ ਵੀ ਮੈਂ ਮੰਗੇ ਸੀ ਪੈਸੇ ਤੇ ਤੁਹਾਨੂੰ ਅੱਖਾਂ ਕੱਢਦੇ ਸੀ ਮੇਰੇ ਵੱਲ, ਤੇ ਹੁਣ ਕਿੱਦਾਂ ਫੜਾਤੇ ਆ ਪੈਸੇ?
ਉਹ ਗੱਲ ਸੁਣ, ਮੁੰਡਾ ਵਿਚਾਰਾ ਤਰਲੇ ਡਿਆ ਸੀ ਮਾਰਨ, ਪੈਸਾ ਤਾਂ ਅੱਗੇ ਉਹਦੇ ਕੋਲ ਕੋਈ ਨਹੀਂ ਸੀ, ਦਵਾਈ ਉਹਨੇ ਉਧਾਰ ਲਿਆਉਣੀ ਸਪਰੇਆਂ ਵਾਲੀ, ਤੇ ਤੂੰ ਕਿਹੜੀਆਂ ਗੱਲਾਂ 'ਚ ਪਈ ਆ?
ਮੁੰਡਾ ਜਦੋਂ ਚੰਗਾ ਸੀ ਨਾ, ਉਦੋਂ ਮੈਨੂੰ ਸਾਰਾ ਪਤਾ, ਹੁਣ ਮੁੰਡਾ ਵੀ ਨਹੀਂ ਉਹ ਚੰਗਾ ਰਿਹਾ। ਮੁੰਡਾ ਹੁਣ ਉਹਦੀ ਮੰਨਦਾ ਈ, ਜੋ ਉਹਨੇ ਕਹਿਣਾ ਉਹੋ ਹੀ ਕਰਨਾ ਈ। ਉਹ ਤਾਂ ਨੱਚਦਾ ਫਿਰਦਾ ਉਹਦੇ ਅੱਗੇ ਹੁਣ।
ਤੇ ਤੂੰ ਜਿਨ੍ਹਾਂ ਦੇ ਹੱਥਾਂ ਤੇ ਚੜ੍ਹੀ ਆ ਨਾ, ਉਹਨਾਂ ਨੇ ਤੈਨੂੰ ਪਾਣੀ ਦਾ ਘੁੱਟ ਨਹੀਂ ਤੈਨੂੰ ਪਿਆਲਦੇ, ਪਤਾ ਹੀ ਆ।
ਉਹਨੂੰ ਦਿੱਤਾ ਕੀ ਜੇ?
ਕਿਹਨੂੰ?
ਉਹਨੂੰ।
ਉਹਨੂੰ ਕੀ ਨਹੀਂ ਦਿੱਤਾ? ਉਹਨੂੰ ਪੈਲੀ ਦਿੱਤੀ ਨਹੀਂ ਤੀਜੇ ਹਿੱਸੇ ਦੀ?
ਸਵਾਹ ਦਿੱਤਾ ਵਾ।
ਹੋਰ ਉਹਨੂੰ ਕੀ ਦੇਣਾ ਈ?
ਰੋ ਰੋ ਕੇ, ਰੋ ਰੋ ਕੇ ਆਪਣਾ ਹਿੱਸਾ ਹੀ ਲਿਆ, ਵੱਧ ਤੇ ਨਹੀਂ ਨਾ ਕੁਛ ਲਿਆ।
ਤੇਰਾ ਫੇਰ ਜੀ ਕਰਦਾ ਹੋਣਾ ਉਹ ਲੂਣ ਘੋਟਣੇ ਨਾਲ ਤੇਰੀਆਂ ਮੌਰਾਂ ਸੇਕੇ ਜਰਾ ਚੰਗੀ ਤਰ੍ਹਾਂ।
ਉਹ ਹੈ ਤੇ ਇੱਥੇ ਹੀ ਰਹੀ ਆ ਨਾ, ਮਾੜੀ ਆ ਚੰਗੀ ਆ, ਘਰ ਛੱਡ ਕੇ ਤੇ ਨਹੀਂ ਨਾ ਗਈ। ਟੂੰਬਾਂ ਤਾਂ ਨਹੀਂ ਲੈ ਗਈ।
ਚੇਤਾ ਭੁੱਲ ਗਿਆ ਨਾ ਉਹਦਾ ਤੈਨੂੰ।
ਉਹ ਕੋਈ ਗੱਲ ਨਹੀਂ, ਘਰਾਂ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ।
ਅੱਛਾ।
ਪੈਰ ਤਾਂ ਨਹੀਂ ਨਾ ਘਰੋਂ ਪੁੱਟਿਆ ਨੇ, ਪੁੱਟਿਆ ਸੀ ਨਾ ਘਰੋਂ?
ਚੱਲ।
ਖੇਹ ਖਾਣ ਆਈ।
ਕੋਈ ਗੱਲ ਨਹੀਂ, ਫਿਰ ਜੋ ਹੋ ਗਿਆ ਠੀਕ ਆ।
ਚੱਲ ਠੀਕ ਆ, ਪਹਿਲਾਂ ਤਾਂ ਨੂੰਹ ਪੁੱਤ ਮਾੜੇ ਸੀ, ਹੁਣ ਮੈਂ ਵੀ ਮਾੜੀ ਹੋ ਗਈ। ਆਪਾਂ ਛੱਡ ਕੇ ਜਾਂਦੇ ਆ ਘਰ, ਜਾ ਕੇ ਬਹਿੰਦੇ ਆ ਸੜਕ ਤੇ, ਤੁਸੀਂ ਸਾਰਾ ਕੁਝ ਸਾਂਭ ਲਓ।
ਚੱਲ ਠੀਕ ਆ, ਇਦਾਂ ਕਰ ਲਓ, ਜੇ ਤੁਹਾਡਾ ਇਦਾਂ ਸਰਦਾ ਨਾ, ਜੇ ਤੁਸੀਂ ਖੁਸ਼ ਜੇ, ਇਦਾਂ ਹੀ ਕਰੋ, ਕੋਈ ਗੱਲ ਨਹੀਂ, ਤੁਹਾਡਾ ਵੀ ਚਾਅ ਲੱਥ ਜੂਗਾ।
ਇਹਨੂੰ ਫੋਨ ਨੂੰ ਰੱਖ ਲਓ ਹਾਂ ਤੁਸੀਂ ਵੀ ਥੱਲੇ। ਘਰ 'ਚ ਕੀ ਹੁੰਦਾ, ਉਧਰ ਵੀ ਧਿਆਨ ਦੇ ਲਿਆ ਕਰੋ।
ਕੀ ਹੋ ਗਿਆ ਵਾ? ਘਰ 'ਚ ਤੇ ਕੁੱਖ ਨਾ ਕੁੱਖ ਹੁੰਦਾ ਹੀ ਰਹਿਣਾ ਵਾ। ਹੁਣ ਕੀ ਹੋ ਗਿਆ?
ਹੁਣ ਉਹ ਦੋਵੇਂ ਜੀ ਗਏ ਈ ਕਿਤੇ ਫਿਰ ਗੱਡੀ ਲੈ ਕੇ।
ਹਾਂ।
ਉਦੋਂ ਮੈਂ ਤਾਂ ਹੁਣ ਮੰਮੀ ਨੂੰ ਪੁੱਛਿਆ ਸੀ ਜਾ ਕੇ।
ਹਾਂ।
ਮੈਂ ਵੀ ਅਸੀਂ ਉਦੋਂ ਪਿੰਡ ਜਾਣਾ ਸੀ ਤੇ ਸਾਨੂੰ ਤੇ ਨਹੀਂ ਗੱਡੀ ਦਿੱਤੀ।
ਆਹੋ।
ਤੇ ਮੈਂ ਹੁਣ ਕਿੱਦਾਂ ਪੁੱਛ ਕੇ ਬਹਿ ਗਈ ਗੱਡੀ 'ਚ? ਐਵੇਂ ਕਹਿੰਦੀ ਮੈਂ ਉਹਨੂੰ ਪੁੱਛਣੀ, ਮੈਂ ਲਾਹੁੰਨੀ ਗੱਡੀ ਤੋਂ ਥੱਲੇ। ਤੇ ਮੈਂ ਹੁਣ ਤਾਂ ਚੱਲ ਵੀ ਗਏ, ਹੁਣ ਤੂੰ ਇਹਨੂੰ ਪੁੱਛਣਾ।
ਤੂੰ ਇਦਾਂ ਕਰ ਵੀ ਮੰਮੀ ਤੇ ਹੁਣ ਤੇਰੀ ਮੰਨਦੀ ਆ।
ਮੈਂ ਤਾਂ ਡਈ ਆ ਹੁਣ ਜਿੰਨੇ ਜੋਗੀ ਹੈਗੀ ਆ, ਤੇ ਤੁਸੀਂ ਵੀ ਕੁਛ ਕਰ ਲਓ।
ਮੈਂ ਹੁਣ ਕੀ ਕਰਾਂ ਦੱਸ?
ਦੱਸ, ਮੈਂ ਤੇ ਮੰਮੀ ਨਾਲ ਗੱਲ ਕਰਦੀ ਰਹਿਨੀ ਆ, ਹੁਣ ਉਹ ਤੇ ਸਾਡੇ ਵੱਲ ਹੀ ਆ, ਤੇ ਤੁਸੀਂ ਵੀ ਡੈਡੀ ਲਾਗੇ ਵਿਆਹ ਕਰੋ।
ਯਾਰ ਮੇਰੀ ਗੱਲ ਸੁਣ, ਤੈਨੂੰ ਪਤਾ ਡੈਡੀ ਨੇ ਨੀ ਗਾ ਹਾਲੇ ਮੰਨਣਾ ਇਹ ਗੱਲ। ਜੇ ਡੈਡੀ ਨਾਲ ਕੋਈ ਇਹੋ ਜਿਹੀ ਗੱਲ ਕੀਤੀ ਨਾ, ਡੈਡੀ ਨੇ ਸਗੋਂ ਸਾਡੇ ਦੁਆਲੇ ਹੋ ਜਾਣਾ ਵਾ।
ਡੈਡੀ ਤੇ ਅੱਗੇ ਉਹਨਾਂ ਦੇ ਨਾਲ ਰਲਿਆ ਫਿਰਦਾ ਵਾ।
ਤਾਂ ਹੀ ਤਾਂ ਮੈਂ ਕਹਿਣ ਡਿਆ ਵਾਂ, ਇਹ ਆ ਵੀ ਮੰਮੀ ਨੇ ਚੱਲ ਮੰਨ ਲੈਣੀ ਸਾਡੀ, ਤੇ ਤੂੰ ਮੰਮੀ ਨੂੰ ਕਿਹਾ ਕਰ, ਕਿਉਂਕਿ ਮੰਮੀ ਡੈਡੀ ਨੂੰ ਕਵੇ ਨਾ ਤੇ ਹੋਰ ਗੱਲ ਵਾ, ਜੇ ਅਸੀਂ ਕਵਾਂਗੇ ਤੇ ਫਿਰ ਕਲੇਸ਼ ਪੈਣਾ ਹੀ ਹੋਰ।
ਤੇ ਮੈਂ ਕਿਹੜਾ ਤੁਹਾਨੂੰ ਕਹਿਣ ਡਈ ਵੀ ਤੁਸੀਂ ਸਿੱਧੇ ਜਾ ਕੇ ਗੱਲ ਕਰੋ ਡੈਡੀ ਨਾਲ। ਓਦਾਂ ਬੰਦਾ ਸੌ ਗੱਲਾਂ ਕਰਦਾ ਵਾ, ਕਿਸੇ ਵੇਲੇ ਡੈਡੀ ਹਾਂ ਚ ਹਾਂ ਮਿਲਾਉਣਗੇ ਤੇ ਫਿਰ ਬੰਦਾ ਗੱਲ ਕਰੇ ਡੈਡੀ ਨਾਲ, ਤੇ ਇਹਨਾਂ ਨੂੰ ਕਿਸ ਤਰ੍ਹਾਂ ਘਰੋਂ ਕੱਢੀਏ।
ਉਹ ਘਰੋਂ ਤੇ ਮੈਂ ਤੈਨੂੰ ਕਹਿਣ ਡਿਆ ਵੀ ਕੱਢੀਏ, ਪਰ ਇਹ ਆ ਵੀ ਡੈਡੀ ਨੇ ਉਹਨਾਂ ਦੇ ਨਹੀਂ ਕੋਈ ਸੁਣਨੀ ਗੱਲ ਉਹੋ ਜਿਹੀ, ਮੈਨੂੰ ਪਤਾ ਨਾ ਪਿੰਦਰ ਬਾਰੇ।
ਆਏ ਹਾਏ, ਮੈਂ ਕਿਹੜਾ ਤੁਹਾਨੂੰ ਕਹਿਣ ਡਈ ਵੀ ਤੁਸੀਂ ਹੁਣੇ ਜਾ ਕੇ ਗੱਲ ਕਰ ਲਓ, ਓਦਾਂ ਸੌ ਗੱਲਾਂ ਹੁੰਦੀਆਂ ਕਰਨ ਵਾਲੀਆਂ।
ਉਹ ਚੱਲ ਕੋਈ ਨਹੀਂ, ਜਦੋਂ ਕਿਤੇ ਮੈਨੂੰ ਮੌਕਾ ਮਿਲੂਗਾ ਨਾ, ਉਹ ਮੈਂ ਡੈਡੀ ਦੀ ਵੇਖੂੰਗਾ ਭਲਾ ਵੀ ਡੈਡੀ ਕਿਹੜੇ ਹਿਸਾਬ ਨਾਲ ਬੋਲਦਾ ਵਾ।
ਸਨੀ, ਹੁਣ ਹੀ ਟਾਈਮ ਜੇ, ਹੁਣ ਹੁਣ ਕੁਛ ਕਰ ਲਓ ਤੇ ਚੰਗੀ ਗੱਲ ਆ, ਮੁੜ ਕੇ ਆਪਣੇ ਹੱਥ ਕੱਖ ਨਹੀਂ ਆਉਣਾ। ਹੁਣ ਇਹਨਾਂ ਨੂੰ ਕੱਢ ਦਾਂਗੇ ਨਾ ਤੇ ਆਹ ਸਾਰਾ ਕੁਛ ਸਾਡੇ ਹੱਥ ਹੀ ਆਉਣਾ ਹੀ।
ਓਏ ਉਹ ਤੇ ਗੱਲ ਤੇਰੀ ਠੀਕ ਵਾ। ਤੂੰ ਏਦਾਂ ਕਰ ਵੀ ਮੰਮੀ ਨਾਲ ਹੁਣ ਤੇਰੀ ਪੂਰੀ ਓਕੇ ਆ, ਤੂੰ ਜਰਾ ਨਾ ਮੰਮੀ ਦੀ ਸੇਵਾ ਸੁਵਾ ਕਰ, ਰੋਟੀ ਪਾਣੀ ਚਾਹ ਪਾਣੀ ਟਾਈਮ ਨਾਲ ਦਿਆ ਕਰ ਉਹਨੂੰ, ਮੰਮੀ ਜਿਹੜੀ ਸਾਡੇ ਹੱਕ 'ਚ ਗੱਲ ਕਰੇ ਜਿਹੜੀ ਕਰਨੀ।
ਉਹ ਤੇ ਸਾਡੇ ਵੱਲ ਹੀ ਆ, ਉਹ ਤੇ ਮੈਂ ਜਿੱਦਾਂ ਕਹਿੰਨੀ ਉਹ ਵਿਚਾਰੀ ਮੰਨ ਲੈਂਦੀ ਆ ਹੁਣ।
ਬਸ ਠੀਕ ਆ ਫਿਰ, ਬਾਕੀ ਕੋਈ ਨਹੀਂ, ਜੇ ਮੈਨੂੰ ਮਿਲੂਗਾ ਨਾ ਮੌਕਾ ਤੇ ਮੈਂ ਵੇਖੂੰਗਾ ਭਲਾ ਡੈਡੀ ਨਾਲ ਕਰਕੇ ਗੱਲ।
ਤੁਸੀਂ ਡੈਡੀ ਦੇ ਲਾਗੇ ਲਾਗੇ ਰਿਹਾ ਕਰੋ ਨਾ, ਕੰਮ ਕੁਮ ਕਰਿਆ ਕਰੋ, ਤੇ ਡੈਡੀ ਨੂੰ ਵੀ ਹੋਏ ਵੀ ਹਾਂ ਇਹ ਸਾਂਭਦਾ ਸਭ ਕੁਛ।
ਓਏ ਉਹ ਤੇ ਹੁਣ ਮੈਂ ਆਪਣੀ ਪੈਲੀ ਵੇਖਣ ਡਿਆ ਵਾਂ, ਹੁਣ ਉਹਨਾਂ ਨੇ ਆਪਣੀ ਵੇਖਣੀ ਆ। ਹੁਣ ਡੈਡੀ ਨੂੰ ਪਤਾ ਹੀ ਆ ਵੀ ਡਿਆ ਵਾ।
ਮੈਂ ਤੇ ਕਹਿੰਨੀ ਆ ਵੀ ਸਗੋਂ ਜਦੋਂ ਡੈਡੀ ਕੰਮ ਕਰਦੇ ਆ ਨਾ ਆਪਣੀ ਪੈਲੀ 'ਚ, ਤੇ ਉਧਰ ਵੀ ਕੰਮ ਕਰਾਇਆ ਕਰੋ।